ਹੁਸ਼ਿਆਰਪੁਰ ਦੇ ਠਾਣਾ ਸਿਟੀ ਇਦੀਨ ਪਿੰਦੇ ਸਰਾਫਾ ਬਾਜ਼ਾਰ ਚ ਬੀਰਵਾਰਤੀ ਸਵੇਰ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਆਏ ਨਗਰ ਨਿਗਮ ਦੇ ਕਰਮਚਾਰੀਆਂ ਤੇ ਹਮਲਾ ਕਰਕੇ ਉਹਨਾਂ ਦੀ ਕੁੱਟਮਾਰ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਨ ਲਈ ਅੱਜ ਵਿਭਾਗ ਦੇ ਮੁਖ ਤਖਤਰ ਵਿਖੇ ਵਿਭਾਗੀ ਜਲ ਸਪਲਾਈ ਅਤੇ ਸੈਨੀਟੇਸ਼ਨ ਦੇ ਕਰਮਚਾਰੀਆਂ ਨੇ ਹੜਤਾਲ ਕਰਕੇ ਜਿੱਥੇ ਕੰਮ ਕਾਜ ਠੱਪ ਕਰ ਦਿੱਤਾ ਉੱਥੇ ਜਮ ਕੇ ਨਾਰੇਬਾਸੀ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਧਰਨੇ ਨੂੰ ਸੰਬੋਧਨ ਕਰਦਿਆਂ ਜਲ ਸਪਲਾਈ ਵਿਭਾਗ ਯੂਨੀਅਨ ਦੇ ਅਗੂ ਨੇ ਕਿਹਾ ਕਿ ਮਿਹਨਤ ਨਾਲ ਅੰਮ੍ਰਿਤਗੜ ਦੇ ਹਰ ਵੀ ਭਾਗ ਦੇ ਕਰਮਚਾਰੀ ਸ਼ਹਿਰ ਵਿੱਚ ਲੋਕਾਂ ਦੀਆਂ ਸੁਵਿਧਾਵਾਂ ਨੂੰ ਸੁਚਾਰੂ ਰੱਖਣ ਲਈ ਗਰਮੀ ਸਰਦੀ ਅਤੇ ਬਰਸਾਤੀ ਦਿਨਾਂ ਵਿੱਚ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਨੇ। ਉਹਨਾਂ ਨੇ ਕਿਹਾ ਕਿ ਵੀਰਵਾਰ ਨੂੰ ਸਰਾਫਾ ਚੌਂਕ 'ਚ ਦੁਕਾਨਦਾਰਾਂ ਦੇ ਹੀ ਪਾਣੀ ਦੀ ਸਮੱਸਿਆ ਨੂੰ ਹੱਲ ਕਰਦੇ ਸਮੇਂ ਪਾਈਪ ਵਿੱਚੋਂ ਪਾਣੀ ਪ੍ਰੈਸ਼ਰ ਨਾਲ ਬਾਹਰ ਆ ਕੇ ਇੱਕ ਦੁਕਾਨ ਤੇ ਪੈ ਗਿਆ ਜਿਸ ਕਾਰਨ ਜੋਸ਼ਵੀ ਚਾਹ ਦੁਕਾਨਦਾਰ ਨੇ ਆਪਣੇ ਸਾਥੀ ਨਾਲ ਮਿਲ ਕੇ ਉਹਨਾਂ ਦੇ ਕਰਮਚਾਰੀ ਦੀ ਕੁੱਟਮਾਰ ਕਰ ਦਿੱਤੀ। ਉਹਨਾਂ ਦੱਸਿਆ ਕਿ ਕਰਮਚਾਰੀਆਂ ਦਾ ਸਹਿਯੋਗ ਕਰਨ ਦੀ ਬਜਾਏ ਉਹਨਾਂ ਤੇ ਹਮਲਾ ਕਰਨਾ ਕਿਹਨੋਂ ਦਾ ਕੰਮ ਹੈ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕਦੇ ਆ ਕਿ ਆ ਕੀ ਸਭ ਕੁਝ ਜਾਣਦੇ ਹੋયા ਆ ਵੀ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰਨ 'ਚ ਅਨਨਕਾਨੀ ਕਰ ਰਿਹਾ ਹੈ ਇਸ ਮੌਕੇ ਉਹਨਾਂ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਆ ਕਿ ਜੇਕਰ ਜਲਦ ਉਹਨਾਂ ਦੇ ਕਰਮਚਾਰੀ ਨੂੰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ੋਪ ਦੀ ਰਿਪੋਰਟ ਕਮਲਪੱਟੀ ਹਾਂਜੀ ਜੀ ਤੁਹਾਨੂੰ ਜਿੱਦਾ ਪਤਾ ਹੀ ਆ ਕੱਲ ਦਾ ਜਿਹੜਾ ਐਕਸੀਡੈਂਟ ਹੈਗਾ ਵਾ ਕਿ ਜਿਹੜਾ ਸਾਡੇ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕੀਤੀ ਆ ਸੁਨਿਆਰਾ ਬਾਜ਼ਾਰ ਦੇ ਵਿੱਚ ਅਸੀਂ ਉਹ ਛੋਸ ਦੇ ਵਿੱਚ ਅੱਜ ਇੱਥੇ ਬੈਠੇ ਆ ਕਿਉਂਕਿ ਕੱਲ ਅਸੀਂ ਜਿਹੜਾ ਉਹਦਾ ਪਾਣੀ ਹੈਗਾ ਉਸ ਏਰੀਏ ਦਾ ਅਸੀਂ ਬੰਦ ਕਰ ਦਿੱਤਾ ਸੀਗਾ ਤੇ ਉਹ ਸਾਡਾ ਜਿਹੜਾ ਹੱਲ ਨਾ ਹੁੰਦਾ ਸੀ ਕੱਲ ਹੀ ਕਿਹਾ ਸੀਗਾ ਵੀ ਅਸੀਂ ਕੱਲ 10 ਵਜੇ ਸਾਰਾ ਕੰਮ ਬੰਦ ਕਰਕੇ ਦਫ਼ਤਰ ਵਾਜਣਾ ਲੇਕਿਨ ਚਲੋ ਸਾਡੀ ਪ੍ਰਸ਼ਾਸਨ ਨੇ ਮੇਅਰ ਸਾਹਿਬ ਨੇ ਸਾਡੇ ਨਗਰ ਨਿਗਮ ਦੇ ਆਫੀਸਰ ਸੇ ਆਬਾਣੇ ਸਾਡੀ ਹੈਲਪ ਕੀਤੀ ਆ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਜੇ ਦੇ ਕਰਕੇ ਸਾਡੀ ਐਫਆਈਆਰ ਕੱਟ ਹੋ ਗਈ ਆ ਉਹ ਐਫਆਈਆਰ ਦੇ ਵਿੱਚ ਜੋ ਜੋ ਧਾਰਾ ਬਣਦੀ ਹੈ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਐਫਆਈਆਰ ਤਾਂ ਕੱਟ ਹੋ ਗਈ ਲੇਕਿਨ ਜਿਹੜੀ ਹੁਣ ਅਗਲੀ ਗੱਲ ਆ ਅਸੀਂ ਸਾਡੇ ਸਾਰੇ ਸਹਿਬਾਨ ਇਕੱਠੇ ਹੋਏ ਸੀਗੇ ਅਸੀਂ ਆਪਸ ਦੇ ਵਿੱਚ ਗੱਲ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਸਾਰਿਆਂ ਨੇ 72 ਘੰਟੇ ਦਾ ਅਲਟੀਮੇਟਮ ਦਿੱਤਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਅਗਰ 72 ਘੰਟੇ ਦੇ ਵਿੱਚ ਉਸ ਦੋਸ਼ੀ ਦੀ ਅਰੈਸਟ ਨਹੀਂ ਪਾਈ ਗਈ ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰ ਦਿੱਤਾ ਜਾਊਗਾ ਔਰ ਉਹ ਕੰਮ ਜਿਹੜਾ ਹੈਗਾ ਅਗਲੇ ਅਨਵਿਥੇ ਸਮੇਲੇ ਬੰਦ ਕੀਤਾ ਜਾਊਗਾ ਉਹਦਾ ਕੋਈ ਟਾਈਮ ਬਾਉਂਡ ਨਹੀਂ ਹੋਏਗਾ ਕੋਈ ਕੁਝ ਨਹੀਂ ਹੋਏਗਾ ਔਰ ਇਹ ਜਿਹੜਾ ਘਟਨਾ ਹੋਈ ਆ ਅਸੀਂ ਇਸ ਕਰਕੇ ਸਾਰੀ ਗੱਲ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਕੱਲਾ ਨਗਰ ਨਿਗਮ ਦੇ ਮੁਲਾਜ਼ਮ ਨੇ ਕਿਸੇ ਵੀ ਸਰਕਾਰੀ ਮੁਲਾਜ਼ਮ ਦੇ ਨਾਲ ਇਦਾਂ ਦੀ ਘਟਨਾ ਨਾ ਹੋਵੇ ਲੋਕਾਂ ਦੀ ਵੀ ਜਿਹੜੀ ਆ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਇਹ ਲੋਗ ਇਹ ਤੁਹਾਡੇ ਹੈਲਪਲੇ ਤੁਹਾਡੇ ਕੰਮ ਲਈ ਆਉਂਦੇ ਆ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ ਧੰਨਵਾਦ ਮੇਰਾ ਨਾਮ ਅਸਰਾਇਾਨ ਸਾਹਿਬ ਸਰ ਸਾਡੇ ਮੁਲਾਜ਼ਮ ਆਪਣੀ ਕੰਪਲੀਟ ਕਰਨ ਗਏ ਸੀਗੇ ਕੰਮ ਉਹਨਾਂ ਨੂੰ ਪਾਣੀ ਦੀ ਕੰਪਲੀਟ ਆਈ ਸੀ ਉਹਦੇ ਵਿੱਚ ਮਿਲਾਵਟ ਹੋਣਦੀ ਪਈ ਆ ਤੇ ਇਸ ਕਰਕੇ ਆਪਣੀ ਕੰਪਲੀਟ ਕਰਨ ਗਏ ਸੀਗੇ ਉਹਨੇ ਉਤੋਂ ਬਾਲ ਖੋਲਿਆ ਦੁਕਾਨ ਦੇ ਬਾਹਰੋਂ ਗਲੀ ਦੇ ਵਿੱਚ ਉਹਦੀ ਦੁਕਾਨ ਦੇ ਵਿੱਚ ਛਿੱਟੇ ਪੈ ਗਏ ਥੋੜੇ ਬਹੁਤੇ ਤੇ ਉਹ ਇੰਨੇ ਦੇ ਵਿੱਚ ਉਹਨਾਂ ਨਾਲ ਗੱਲਾ ਘਟਨਾ ਪਿਆ ਨਸ਼ਾ ਕਰਕੇ ਆ ਤੁਸੀਂ ਕੋਈ ਉਹਨਾਂ ਨੇ ਕਿਹਾ ਵੀ ਗੱਲ ਲਾ ਕੱਢੋ ਭਾਈ ਅਸੀਂ ਕੋਈ ਨਸ਼ਾ ਨਹੀਂ ਕਰਦੇ ਅਸੀਂ ਕੰਮ ਕਰਨਾ ਹੈ ਜੇ ਕੰਮ ਕਰਾਣਾ ਤਾਂ ਠੀਕ ਹੈ ਜੇ ਤੁਸੀਂ ਕਹਿੰਦੇ ਆਪਾਂ ਬੰਦ ਕਰ ਦਿੰਦੇ ਆ ਪਰ ਉਹ ਮੁਲਾਜ਼ਮ ਨੇ ਗੱਲ ਸਾਡੇ ਮੁਲਾਜ਼ਮ ਦੀ ਗੱਲ ਨਹੀਂ ਸੁਣੀ ਉਹਨੇ ਦੁਕਾਨ ਉਨੇ ਹੱਥੋਂ ਪਾਈ ਸਾਡੇ ਮੁਲਾਜ਼ਮਾਂ ਨਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਤੋਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜਾਂ ਬਲਾਲਾ ਜਿਹੜੇ ਆਪਣੇ ਮੁਲਾਜ਼ਮ ਬੁਲਾਣੇ ਆ ਜੋ ਕਰਨਾ ਤੋਂ ਹਲੋ ਉਹਨਾਂ ਨੂੰ ਉਹਨੂੰ ਵਿਚਾਰੇ ਸਾਡੇ ਮੁਲਾਜ਼ਮ ਨੂੰ ਡਣਾ ਡੜਾ ਘੋਟਿਆ ਉਹਨਾਂ ਨੇ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਮੈਂ ਉਹਨਾਂ ਨੇ ਕਿਹਾ ਵੀ ਨਸ਼ਾ ਕਰਦੀ ਆ ਜਾਂ ਹਾਂਜੀ ਇਹ ਨਜ਼ਰੀਆ ਕਿੱਦਾਂ ਦੇਖਦੇ ਹੋ ਕਿ ਜੇ ਆ ਉਹ ਛੋਟਾ ਮੁਲਾਜ਼ਮ ਵੀ ਆ ਜਾਂ ਕਿੱਦਾਂ ਆ ਉਹ ਕਹਿੰਦਾ ਨਜ਼ਰੀਆ ਇਦਾਂ ਕਿ ਤੱਕ ਬਣਦੀ ਆ ਕਿੱਦਾਂ ਦੇਣੀ ਚੀਜ਼ ਨਹੀਂ ਸਰ ਆਪਾਂ ਦਾ ਸਾਡੇ ਮੁਲਾਜ਼ਮਾਂ ਜੇਕਰ ਉਹਨਾਂ ਦਾ ਲੱਗਦਾ ਸੀਗਾ ਉਹਨੂੰ ਨਸ਼ਾ ਕੀਤਾ ਹੈ ਤਾਂ ਪਹਿਲੀ ਗੱਲ ਤਾਂ ਕੰਮ ਤੇ ਨਹੀਂ ਘਾਲਦੇ ਆਪਾਂ ਅਸ਼ੇਲਾ ਬੰਦਾ ਹੈ ਹੀ ਨਹੀਂ ਬਿਲਕੁਲ ਸ਼ਰੀਬ ਬੰਦਾ ਵਾ ਨਾ ਕੋਈ ਨਸ਼ਾ ਨਾ ਸਿਗਰਟ ਬਿਡੀ ਨਾ ਕੋਈ ਉਹਨੂੰ ਐ ਵੀ ਨਹੀਂ ਇਸ ਚੀਜ਼ ਦਾ ਵੀ ਉਹਨੇ ਪਤਾ ਨਹੀਂ ਕਿਸ ਬੇਜਾ ਦੇ ਨਾਲ ਇਹਨੇ ਦੇਖਿਆ ਵੀ ਤੂੰ ਨਸ਼ਾ ਕਰਕੇ ਆਇਆ ਹਾਂ ਹਾਂਜੀ ਹੁਣ ਐਪਰਾਇਮਗਰ ਦਾ ਚੋਹੀਏ ਹਾਂਜੀ ਸਾਡਾ ਪੁਲਿਸ ਪ੍ਰਸ਼ਾਸਨ ਨੇ ਸਾਡੇ ਦੱਤੇ ਸਟਾਫ ਕਮਿਸ਼ਨਰ ਸਾਹਿਬ ਮੇਰ ਸਾਹਿਬ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਬ੍ਰਹਮਚੰਦਰ ਜਿੰਪਾ ਜੀ ਸਾਡਾ ਪੁਲਿਸ ਸਹਿਯੋਗ ਦੇ ਨਾਲ ਸਾਡੇ ਐਫ ਆਈ ਆਰ ਕੱਟ ਹੋ ਗਈ ਉਸ ਬੰਦੇ ਤੇ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਸੀ ਉਹ ਤੇ ਕੀਤੀ ਗਈ ਕੀਤੀ ਗਈ ਉਹਦੇ ਘਰ ਵੀ ਉਹਦੀ ਦੁਕਾਨ ਬੰਦਵਾ ਰੇਡ ਪਿਆ ਉਹਦੇ ਘਰ ਵੀ ਰੇਡ ਮਾਰਾਂਗੇ ਪੁਲਿਸ ਵਾਲ ਇਹ ਬੰਨਰ ਰੈਸਟ ਵਾਲੇ ਵੀ ਹਾਂਜੀ ਉਹਦੇ ਘਰ ਤੇ ਦੁਕਾਨ ਤੇ ਰੇਡ ਮਾਰਨ ਗਏ ਸੀ ਦੁਕਾਨ ਉਹਦੀ ਬੰਦ ਸੀ ਹੁਣ ਉਹਦੇ ਘਰ ਗਏ ਆ ਪਲਸ ਮਲਾਜਮ ਵਾ ਉਹਦੇ ਜਿੱਥੇ-ਇਥੇ ਉਹਦੇ ਹੈਗੇ ਆ ਸਤਾਂ ਉਥੇ ਰੇਡ ਮਾਰਿਆ ਜਾਂਦਾ ਕਿੰਨਾ ਚਿਰ ਇਹ ਕੰਮ ਚੱਲੇਗਾ ਬਸ ਸਰ ਸਾਡੀ ਇਹੀ ਮੰਗ ਸੀ ਮਲਾਜਮਾਂ ਦੇ ਵੀ ਜਿਹੜੇ ਸਾਡੇ ਮਲਾਜਮਾਂ ਨੇ ਧੱਕਾ ਹੋਇਆ ਵਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਐਫ ਆਈ ਆਰ ਦੀ ਉਥੇ ਕੱਟੀ ਜਾਵੇ ਉਹ ਐਫ ਆਈ ਆਰ ਕੱਟ ਹੋ ਗਈ ਆ ਹੁਣ ਅਸੀਂ ਆਪਣੇ ਮਲਾਜਮਾਂ ਨਾਲ ਗੱਲਬਾਤ ਕਰਕੇ ਆਪਣੇ ਮਲਾਜਮਾਂ ਨਾਲ ਜੋ ਵੀ ਸਾਡਾ ਫੈਸਲਾ ਹੋਊਗਾ ਉਸ ਨੂੰ ਆਪਾਂ ਕਰਾਂਗੇ ਹਨੀ ਭਾਈ ਆ ਜਿਹੜਾ ਤੁਹਾਡੇ ਨਾਲ ਦੋਸਤਾਂ ਦਾ ਸੱਜਿਆ ਕੀਤਾ ਜਾ ਇਹ ਭਾਜੀ ਜਿਹੜਾ ਰੋਸ਼ ਪ੍ਰਦਰਸ਼ਨ ਹੈਗਾ ਜਿਹਦਾ ਸਾਡੇ ਮੁਲਾਜ਼ਮਾ ਵੀਰ ਦੋਨੋਂ ਇਹਨਾਂ ਦੇ ਨਾਲ ਕੱਲ ਇੱਕ ਘਟਨਾ ਹੋਈ ਆ ਜਿਹਦੇ ਵਿੱਚ ਇਹ ਦੋਨੋਂ ਮੁਲਾਜ਼ਮਾ ਨੂੰ ਦਫ਼ਤਰ ਵੱਲੋਂ ਇੱਕ ਕੰਮ ਦਿੱਤਾ ਗਿਆ ਸੀ ਜੋ ਕਿ ਪਾਣੀ ਦੀ ਮਿਕਸਿੰਗ ਹੋ ਰਹੀ ਸੀ ਗੰਦੇ ਪਾਣੀ ਦੀ ਇਹਨਾਂ ਨੂੰ ਉਸ ਮਿਕਸਿੰਗ ਰੋਕਣ ਲਈ ਭੇਜਿਆ ਗਿਆ ਸੁਨਿਆਰਾ ਬਾਜ਼ਾਰ ਦੇ ਵਿੱਚ ਉੱਥੇ ਕੀ ਹੋਇਆ ਦੁਕਾਨ ਦੇ ਬਾਹਰ ਜਿੱਥੇ ਲਾਸਟ ਜਿਹੀ ਪਾਈਪ ਉਹ ਪਾਣੀ ਦਾ ਪ੍ਰੈਸ਼ਰ ਲੱਗਾ ਤੇ ਦੁਕਾਨ ਦੇ ਵਿੱਚ ਥੋੜਾ ਜਿਹਾ ਪਾਣੀ ਚਲਾ ਗਿਆ ਜਿਹਦੇ ਕਰਕੇ ਉਹ ਦੁਕਾਨਦਾਰ ਨੇ ਇਹਨਾਂ ਨਾਲ ਹੱਥੋ ਪਾਈ ਕੀਤੀ ਆ ਇਸ ਬੰਦੇ ਨੇ ਕੁੱਟਮਾਰ ਕੀਤੀ ਜੋ ਕਿ ਇਹਦੇ ਗੁਜਮੀਆਂ ਸੱਟਾਂ ਲੱਗੀਆਂ ਭਾਈ ਤੇ ਅਸੀਂ ਸਰਕਾਰ ਮੋਰੇ ਇਹ ਹੀ ਬੇਨਤੀ ਕਰਦੇ ਆ ਕਿ ਜਿਹੜੀ ਇਹਨਾਂ ਘਟਨਾ ਹੋਈ ਆ ਉਸ ਬੰਦੇ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਉੱਤੇ ਪਰਚਾ ਕੀਤਾ ਜਾਵੇ ਕਿਉਂਕਿ ਇਹ ਮੁਲਾਜ਼ਮ ਖੁਦ ਨਹੀਂ ਗਏ ਸੀ ਉੱਥੇ ਇਹ ਦਫ਼ਤਰ ਵੱਲੋਂ ਇਹਨਾਂ ਨੂੰ ਆਰਡਰ ਹੋਏ ਸੀ ਕਿ ਉੱਥੇ ਪਾਣੀ ਦੀ ਜਿਹੜੀ ਮਿਕਸਿੰਗ ਆ ਉਹਨੂੰ ਸਹੀ ਕੀਤੀ ਜਾਵੇ ਇਹ ਆਪਣੇ ਆਰਡਰਾਂ ਨੂੰ ਕੰਮ ਨੂੰ ਪੂਰਾ ਕਰਨ ਲਈ ਉੱਥੇ ਗਏ ਸੀਗੇ ਤੇ ਜਿਹੜੀ ਇਹਨਾਂ ਨਾਲ ਘਟਨਾ ਹੋਈ ਆ ਉਸ ਘਟਨਾ ਦੇ ਵਿੱਚ ਇਹਨਾਂ ਨਾਲ ਕੁੱਟਮਾਰ ਹੋਈ ਆ ਅਸੀਂ ਥਾਣੇ ਤੱਕ ਐਫ ਆਈ ਆਰ ਨੇ ਕਰਾ ਦਿੱਤੀ ਗਈ ਆ ਪਰ ਉਸ ਬੰਦੇ ਤੇ ਹਲੇ ਤੱਕ ਐਫ ਆਈ ਆਰ ਨਹੀਂ ਹੋਈ ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਆ ਕਿ ਜਿਹੜੀ ਇਹਦੀ ਐਫ ਆਈ ਆਰ ਕੀਤੀ ਜਾਵੇ ਤੇ ਉਹਨੂੰ ਰੈਸਟ ਕੀਤਾ ਜਾਵੇ ਹਾਂਜੀ ਇਹਨਾਂ ਦਾ ਮੈਡੀਕਲ ਕੱਲ ਕਰਵਾ ਦਿੱਤਾ ਗਿਆ ਸੀਗਾ ਜੀ ਤੇ ਅਸੀਂ ਉਹਦੀ ਮੈਡੀਕਲ ਦੀ ਕਾਪੀ ਅੱਜ ਸਵੇਰੇ ਮਿਲ ਜਾਣੀ ਸੀ ਉਹ ਥਾਣੇ ਦੇ ਦਿੱਤੀ ਗਈ ਆ ਤੇ ਬਾਕੀ ਅਸੀਂ ਬੇਨਤੀ ਇਹੀ ਕਰਦੇ ਆ ਕਿ ਤੇਰੀ ਕਾਰਵਾਈ ਕੀਤੀ ਜਾਵੇ ਇਸ ਤਰ੍ਹਾਂ ਦੇਖ ਰਿਹਾ ਹਾਂ ਕਿ ਜੇ ਜਿੱਦਾਂ ਨਗਰ ਨਿਗਮ ਵੱਲੋਂ ਹੀ ਸਪਾਈ ਕਰਨਗੇ ਆ ਉੱਥੇ ਵੀ ਲੋਕਾਂ ਨੇ ਇੱਕ ਦਾ ਪੱਤਰ ਜਿਹੜਾ ਮਲਾਜਮ ਨਾਲ ਕਰਨਾ ਇਸ ਤਰ੍ਹਾਂ ਦੇਖਦੇ ਹਾਂ ਸਰ ਇਹ ਤਾਂ ਬਹੁਤ ਗਲਤ ਹੋਇਆ ਵਾ ਕਿਉਂਕਿ ਜਿਹੜੀ ਉੱਥੇ ਦੇ ਕਹਿੰਦੇ ਲੋਕ ਆ ਉਹ ਤਾਂ ਨਾਲ ਆ ਪਰ ਜਿਹੜਾ ਬੰਦਾ ਸੀ ਉਹ ਕਹਿੰਦੇ ਸਾਰਿਆਂ ਨੇ ਧੱਕਾ ਕਰਦਾ ਵਾ ਪਰ ਇਹ ਹੈ ਕਿ ਇਸ ਮਲਾਜਮ ਨਾਲ ਨਹੀਂ ਹੋਰ ਕਿਸੇ ਨਾਲ ਵੀ ਹੋ ਸਕਦਾ ਵਾ ਕਿ ਉੱਤੇ ਲਗਾਮ ਲਾਈ ਜਾਵੇ ਉਸ ਬੰਦੇ ਦੇ ਉੱਤੇ ਇਹ ਆਲੇ ਤੱਕ ਪਰਚਾ ਦਰਜੀ ਹੋਇਆ ਕਿ ਇੱਥੇ ਵਿੱਚ ਪੋਲਿਟਿਕਲ ਇਨਵੋਲਵਮੈਂਟ ਨਹੀਂ ਆ ਸਰ ਅਸੀਂ ਪੋਲੀਟੀਕਲ ਨਹੀਂ ਕਹਿ ਸਕਦੇ ਸਾਡੇ ਜਿਹੜੇ ਅਫਸਰ ਆ ਉਹਨਾਂ ਨੇ ਆਪਣੇ ਮੇਅਰ ਸਾਹਿਬ ਨੇ ਫੋਨ ਕਰਤਾ ਹੈ ਤવાડી ਸਾਹਿਬ ਨੇ ਫੋਨ ਕਰ ਦਿੱਤਾ ਗਿਆ ਜੀ ਕਿਉਂਕਿ ਕਹਿੰਦੇ ਕਿ ਜਦੋਂ ਤੱਕ ਐਫ ਆਈ ਆਰ ਨਹੀਂ ਮਿਲਨੀ ਚ ਉਹ ਤੱਕ ਪਰਚਾ ਨਹੀਂ ਘਟਾਉਣਾ ਸੀਗਾ ਆਪਾਂ ਐਫ ਆਈ ਆਰ ਦੇਤੀ ਆ ਬਾਕੀ ਜੋ ਹੈਗਾ ਵਾ ਉਹ ਅਸੀਂ ਦੇਖਦੇ ਆ ਕਿ ਐਫ ਆਈ ਆਰ ਹੋ ਕੇ ਉਹਦੀ ਅਰੈਸਟ ਕੀਤੀ ਜਾਵੇ ਜਲਦ ਤੋਂ ਜਲਦ ਤੇ ਅਗਰ ਅਰੈਸਟ ਨਹੀਂ ਹੋਉਂਦੀ ਪਰਚਾ ਨਹੀਂ ਦੱਸੀਗੀ ਕੀ ਕਰਨੀ ਲਿਖੇਗੀ ਸਰ ਦੇਖੋ ਜੇ ਅਰੈਸਟ ਨਹੀਂ ਕੀਤੀ ਜਾਂਦੀ ਉਸ ਬੰਦੇ ਦੀ ਅਸੀਂ ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ ਕਿ ਅਸੀਂ ਉੱਥੇ ਦੀ ਇਹ ਵੀ ਹੋ ਸਕਦਾ ਕਿ ਉਹਦੇ ਇਹਦੇ ਘਰ ਦੇ ਪਾਣੀ ਵਗੈਰਾ ਬੰਦ ਕੀਤਾ ਜਾ ਸਕਦਾ ਵਾ ਸੀਵਰੇਜ ਲੈਂਡ ਬੰਦ ਕੀਤੀ ਜਾ ਸਕਦੀ ਆ ਕਿਉਂਕਿ ਦੇਖੋ ਇਹ ਮੁਲਾਜ਼ਮ ਨਾਲ ਹਰੇਕ ਨਾਲ ਕਿਸੇ ਨਾਲ ਵੀ ਹੋ ਸਕਦਾ ਵਾ ਅਸੀਂ ਇਸ ਕਰਕੇ ਹੀ ਮੰਗ ਕਰਦੇ ਆ ਕਿ ਇੱਥੇ ਕਾਰਵਾਈ ਕੀਤੀ ਵੀ A G N U ਨਿਊਨਿਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ ਏਵਰੀਥਿੰਗ ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਅਨਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ